ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਾਰੇ ਹਲਕਾ ਅਬੋਹਰ ਦੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਅੱਜ ਮੇਲਾ ਮਾਘੀ ਦੇ ਜੋ ਆਪਣੀ ਅਕਾਲੀ ਦਲ ਦੀ ਕਾਨਫਰੰਸ ਹਰ ਸਾਲ ਦੀ ਹੁੰਦੀ ਹੈ, ਉਹਦੇ ਵਿੱਚ ਸ਼ਮੂਲੀਅਤ ਕਰਨ ਲਈ ਸਾਰੇ ਅੱਜ ਮੇਰੇ ਵੀਰ ਇੱਥੇ ਇਕੱਠੇ ਹੋਏ ਆ ਅਬੋਹਰ ਬਾਈਪਾਸ ਤੇ। ਅਸੀਂ ਹੁਣ ਇੱਥੋਂ ਸਾਰੇ ਇੱਥੋਂ ਰਵਾਨਾ ਹੋਵਾਂਗੇ ਔਰ ਮੈਂ ਸਾਰੀ ਹਲਕੇ ਅਬੋਹਰ ਦੀ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ ਲੋਹੜੀ ਦੀ, ਮਾਘੀ ਦੀ ਬਹੁਤ ਬਹੁਤ ਵਧਾਈ ਦਿੰਦਾ ਕਿ ਪ੍ਰਮਾਤਮਾ ਇਹ ਵਾਲਾ ਸਾਲ ਸਭ ਦੇ ਲਈ ਖੁਸ਼ੀਆਂ ਭਰਿਆ ਹੋਵੇ, ਸਭ ਨੂੰ ਤਰੱਕੀ ਵਾਲਾ ਭਰਿਆ ਹੋਵੇ, ਖੁਸ਼ੀਆਂ ਖੇੜਾ ਵਾਲਾ ਹੋਵੇ। ਪ੍ਰਮਾਤਮਾ ਜੋ ਤੁਹਾਡੀਆਂ ਮਨੋਕਾਮਨਾਵਾਂ ਸਭ ਨੇ ਪ੍ਰਮਾਤਮਾ ਪੂਰੀਆਂ ਕਰੇ। ਔਰ ਮੈਂ ਵੀਰਾਂ ਨੂੰ ਖਾਸ ਤੌਰ ਤੇ ਬੇਨਤੀ ਕਰਦਾ ਕਿ ਆਪਾਂ ਅੱਜ ਆਪਣੀ ਜੋ ਅਕਾਲੀ ਦਲ ਦੀ ਕਾਨਫਰੰਸ ਸ਼੍ਰੀ ਮੁਕਤਸਰ ਸਾਹਿਬ ਵਿਖੇ ਹੋ ਰਹੀ ਆ, ਉਹਦੇ ਵਿੱਚ ਜਾ ਰਹੇ ਹਾਂ ਔਰ ਆਪਾਂ ਤਗੜੇ ਹੋ ਕੇ ਉੱਥੇ ਆਪਾਂ ਕਾਨਫਰੰਸ ਦੇ ਵਿੱਚ ਪਹੁੰਚਣਾ ਹੈ ਕਿ ਕਿਸੇ ਨੇ ਵੀ ਰਾਹ ਦੇ ਵਿੱਚੋਂ ਨਹੀਂ ਮੁੜ ਕੇ ਆਉਣਾ। ਮੈਂ ਵਾਰ-ਵਾਰ ਬੇਨਤੀ ਕਰਦਾ, ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।